ਕੀ ਨਾਮ ਬਾਪੂ ਜੀ ਤੁਹਾਡਾ?
ਸੂਬਾ جیہڑا سی۔
اپنا نام دسو جی۔
ਨਾਂ ਕੀ ਤੁਹਾਡਾ?
کرشاد میں، میرا ناں کرشاد آ۔
ਅੱਛਾ ਜੀ, ਇੱਥੇ ਜਦੋਂ ਰਹਿੰਦੇ ਸੀ, ਕਿੰਨੇ ਜਣੇ ਰਹਿੰਦੇ ਸੀ ਤੇ ਕਦੋਂ ਗਏ ਫਿਰ Pakistan?
ਉਹ ਚਿਰ ਬੜਾ ਹੋ ਗਿਆ, ਅੱਜ ਦੀਆਂ ਗੱਲਾਂ। ਹਾਂ, ਉਹ ਜੰਮ ਕੇ ਲੋਕ ਬੁੱਢੇ ਹੋ ਗਏ।
47 ਚ ਜਾਣੀ ਗਏ ਸੀ।
ਹਾਂ।
ਤੇ ਅੱਜ ਵਾਪਸ ਪਿੰਡ ਆਏ ਹੋ, ਕਿੰਨੇ ਸਾਲਾਂ ਬਾਅਦ ਆਏ ਤੇ ਕਿੱਦਾਂ ਦਾ ਲੱਗਦਾ ਪਿਆ?
70-80 ਸਾਲ ਤੋਂ ਬਾਅਦ ਆਇਆ ਮੈਂ। ਹਾਂ, ਇੱਕ ਵਾਰ ਮੈਂ ਚਾਰਾ ਕੀਤਾ, ਮੈਂ ਬਟਾਲਿਓਂ ਮੁੜ ਗਿਆ। ਪਾਸਪੋਰਟ ਮੇਰੇ ਕੋਲ ਕੋਈ ਨਹੀਂ ਸੀ। ਬਟਾਲਿਓਂ ਮੈਂ ਮੁੜ ਗਿਆ। ਬਟਾਲਿਓਂ ਮੈਂ ਖਰਾਬ ਬੜਾ ਹੋਇਆ। ਬਟਾਲੇ ਦਾ ਬੰਦਾ, ਭਲੇਰ ਦਾ ਬੰਦਾ, ਉਹ ਬੀਬੀ ਤੇ ਬੰਦਾ, ਉਹ ਕਹੀ ਮੋਢੇ ਤੇ ਰੱਖੀ ਤੇ ਪਾਣੀ ਲਾ ਕੇ ਆਏ ਤੇ ਗਾਗਰਾਂ ਉਹਨਾਂ ਸਿਰ ਤੇ ਰੱਖੀਆਂ, ਦੁੱਧ ਆਈਆਂ।
ਹੁਣ ਤਾਇਆ ਜੀ, ਜੇਹੜੀ ਗੱਲ ਪੁੱਛਦੇ ਨਾ ਇਹ ਭਾਈ ਸਾਹਿਬ, ਪੱਤਰਕਾਰ ਸਾਹਿਬ, ਉਹੀ ਦੱਸਣੀ ਆ।
ਆਹੋ।
ਅੱਛਾ, ਤੁਸੀਂ ਬਟਾਲੇ ਉਦੋਂ
ਉਹ ਉੱਥੇ ਮੈਂ ਫਿਰ ਤੁਰ ਕੇ ਉਹਨਾਂ ਮੈਂ ਉੱਥੇ ਰਾਤ ਰਿਹਾ। ਹਾਂ। ਬਟਾਲੇ। ਸਵੇਰੇ ਮੈਂ ਉੱਠਿਆ ਤੇ ਜਦ ਮੈਂ ਜਾਣਾ ਆਪਣੇ ਪਿੰਡ ਨੂੰ ਆਉਣਾ, ਮੀਆਂ ਸਾਹਿਬ ਯਾਨੀ ਕੋਠੀ ਜਿਹੜੀ ਹੈ ਨਾ, ਉੱਥੇ ਮੈਂ ਉਹ ਲੰਘ ਗਿਆ। ਹਾਂ, ਖੁਰਲੀ ਬਣੀ ਹੈ ਉਹ ਬਾਗ ਦੇ ਨਾਲ ਨਾਲ, ਮਾਲ ਪਾਣੀ
ਅੱਜ ਜਦੋਂ ਹੁਣ ਆਪਣੇ ਪਿੰਡ ਆਏ ਹੋ, ਪੁਰਾਣੀਆਂ ਯਾਦਾਂ ਆਈਆਂ, ਕੀ ਯਾਦ ਕੀਤਾ ਪੁਰਾਣਾ?
ਬੜਾ ਜੀ, ਅੱਲਾ ਦੀ ਬੜੀ ਕਰਮ ਨਵਾਜ਼ੀ ਹੋ ਗਈ ਆ। ਇਹ ਹਜ ਹੋ ਗਿਆ। ਹਾਂ। ਥੋੜ੍ਹੀ ਜਿਹੀ ਗੱਲ ਨਹੀਂ ਹੈ। ਹਾਂ, ਇੱਕ ਬੱਚਾ ਉਹ 100 ਸਾਲ ਬਾਅਦ ਆਉਂਦਾ ਉੱਥੇ। ਹਾਂ, ਤੇ ਭੁੱਲਦਾ ਨਹੀਂ ਉਹ। ਤੇ ਅਸੀਂ ਤੇ ਵੇਖੋ ਨਾ, ਸਾਨੂੰ ਅੱਲਾ ਨੇ ਹਿੰਮਤ ਦਿੱਤੀ, ਅਸੀਂ ਪਹੁੰਚ ਗਏ।
ਪੁਰਾਣੇ ਪਿੰਡ 'ਚ ਤੇ ਅੱਜ ਦੇ ਪਿੰਡ 'ਚ ਕਿੰਨਾ ਕੁ ਫਰਕ ਆ?
ਪੁਰਾਣਿਆਂ ਪਿੰਡਾਂ ਦਾ ਜਿਹੜਾ ਨਾ, ਉਹਦਾ ਹਿਸਾਬ ਹੋਰ ਆ, ਇਹ ਪਿੰਡ ਦਾ ਹਿਸਾਬ ਹੋਰ ਆ। ਹਾਂ, ਇੱਕ ਤੇ ਤੁਸੀਂ ਇਹ ਪਿੰਡ ਦੀ ਤਰੱਕੀ ਕੀਤੀ ਹੈ ਬੜੀ, ਗਲੀਆਂ ਬਾਜ਼ਾਰ ਜਿਹੜੇ ਸਿੱਧੇ ਕਰ ਲਏ। ਹੈਂ, ਇਹ ਸੁੱਖ ਹੋ ਗਿਆ। ਅੱਗੋਂ ਖਾਤਿਆਂ ਦਾ ਪਤਾ ਨਹੀਂ ਲੱਗਦਾ ਵੀ ਆਹ ਕਿਹੜਾ ਤੇ ਆਹ ਕਿਹੜਾ।
ਔਰ ਚੇਂਜਿੰਗ ਆ ਗਈ ਹੈ ਨਾ, ਟਾਈਮ ਬਹੁਤ ਹੋ ਗਿਆ।
ਹਾਂ, ਟਾਈਮ ਜ਼ਿਆਦਾ ਹੋ ਗਿਆ। ਹੁਣ ਇਹੋ ਹੀ ਆਹ ਜਿਹੜਾ ਬਾਜ਼ਾਰ ਆ, ਇਹ ਹੁਣ ਤੋੜ ਮੈਂ ਵੇਖਣਾ। ਹਾਂ।
ਚਲਦੇ ਆਂ।
ਉਦੋਂ ਬਾਪੂ ਜੀ, ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚਲ ਗਿਆ ਸੀ ਇੱਥੋਂ?
ਸਾਰਾ, ਇੱਥੇ ਕੋਈ ਸ਼ੈ ਨਹੀਂ ਰਹਿ ਗਈ। ਹਾਂ।
ਅੱਜ ਜਦੋਂ ਹੁਣ ਉੱਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ? ਪਰਿਵਾਰ ਨੂੰ ਕੀ ਕਹਿ ਕੇ ਆਏ ਹੋ?
ਉਦੋਂ ਅੱਲਾ ਪਾਕ ਨੇ ਹਿੰਮਤ ਦਿੱਤੀ ਹੈ ਤੇ ਅਸੀਂ ਇੱਥੇ ਆ ਗਏ। ਹਾਂ, ਉਦੋਂ ਪਿੰਡ نقصان نہیں ایتھے ہویا ساڈا کسے دا۔ دانے جیہڑے سی نا، اوہ راجا کشن کوٹیا، اوہنے اک گڈا دانیاں دا 1-2-2 روپیاں چ لیا۔
اوس ویلے؟
ہاں، وی اسیں نہیں جانا، ایہہ دانے جیہڑے آ تہاڈے کم آ جان۔ گڈے لد کے 40-40 بوریاں لدیاں تے 2 روپئیے ਸਾਨੂੰ دتے۔
اوئے ہوئے ہوئے۔
ہیں؟ تے اوہ واپس ہو گیا، نتیجہ مل گیا۔
اج فیر جیہڑے بچپن چ جیہڑیاں گلیاں چ کھیڈدے سی۔
گنگا سنگھ ساڈا یار سی۔ ہاں۔ اوہ گورنمنٹ the very سی۔ ہیں؟ پولیس جیہڑا، اوہ پولیس اوہدے سامنے کوئی آ جاندا تے اوہ خالی نہیں جان دیندا۔ ہاں، تینوں مینوں نہیں چھیڑدا اوہ۔ جیہڑے اغوا بنے سی، اوہ مکا تے اوہنے پہلے۔ ہریا، ہاں، اک ہوندا سی اوہناں چوں، ٹبئیاں چوں اک بگا ہوندا سی۔ ہاں، مینوں سارے یاد آ۔ ایہہ اوہنے سانسی توں آن کے تے چوہڑے نوں دسیا، چوہڑے نے آکھیا کہ اج تسیں 10 وجے تے تھانیدار نے آکھیا، میں 10 توڑ دینا تے گنگا سنگھ نوں پھڑا دیو۔ ہاں، اوہ
چلو، تسیں ایدھر دی ہن دی ਗੱਲ پچھو، ہاں۔ پرانی۔
اوہ
ہن ایدھر اپنا پرانا گھر، پرانی حویلی ویکھی؟
آہو، نہیں، اجے ویکھی۔ اجے۔
پرانیاں گلیاں چ جتھے کھیڈدے ہوندے سی، اوہ کداں دا لگا ویکھ کے؟
اوہ حویلی ویکھنی آ، اوہدے نال گھر وی اپنے دو۔ ہاں، ایہہ وکھو وکھ ای ہو گئے۔ جدوں چار جی ہون تے وکھرے وی ہوندے آ۔
اوتھے پروار چ کون کون آ تہاڈا؟
ہاں۔
اوتھے کون آ؟ Pakistan چ ہن پروار کڈا کو آ؟
Pakistan دا چنگا اے۔ ہاں۔ بئی آہ ਗੱਲ نہیں لبھنی۔ ایہہ ہے جدی ساڈا جمن پوں۔
ایہہ تاں ہے۔
ایہہ بہت پیارا لگدا۔ ہاں۔
اودھر نوں ویکھو، ایدھر نوں ویکھ کے گل کرو۔
ہاں۔
اوتھے پروار چ کنے جی آ؟
اللہ دی رحمت ہے جی، بہت۔ ہاں۔ ایہہ ایسا ٹائم آیا تے میں ادنیٰ جیہا بندہ تے مینوں سلامیاں ہون ڈئیاں۔
بالکل۔
ہیں؟
ایہہ رب دی مہر ہے جی۔
ہاں۔ صرف اپنا دل جیہڑا نا صاف رکھو۔ ہاں۔ تے اللہ پاک سارے کم دکھا لیندا۔ ہاں۔
نام جی گرپریت سنگھ۔
گرپریت جی، تہاڈے گھر ایہہ بزرگ آئے نیں، کی نام ایہناں دا، کداں سمپرک چ آئے تہاڈے؟
ਵੇਖੋ ਜੀ, ایہہ تے ਸਤਿਗੁਰ ਦੇ ਕਾਰਜ ਨੇ। ਸਾਡਾ ਤੁਹਾਡਾ ਤੇ ਬਹਾਨਾ ਈ ਬਣਦਾ। ایہناں ਦੇ ਕਰਮਾਂ 'ਚ ਅੰਨ ਦਾਣਾ ਸੀ ਇਸ ਪਿੰਡ ਦਾ, ਦੁਬਾਰਾ ایہناਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ اوہ ਸਬੱਬ ਬਣਾਇਆ। ایہناں ਦਾ ਅਸਲ 'ਚ ਇੱਥੇ ਆਉਣ ਦਾ ਸਬੱਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ, ਕਰੀਬ ਕਰੀਬ ਕੋਈ 15 ਕੁ ਸਾਲ ਪਹਿਲਾਂ, ਮੇਰੇ ਛੋਟੇ ਭਾਈ ਸਾਹਿਬ ਨੇ, ਨੰਬਰਦਾਰ ਹੈ ਪਿੰਡ ਦੇ, ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ। ਆਪਣੇ ਇੱਧਰੋਂ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉੱਧਰ ਦਰਸ਼ਨਾਂ ਨੂੰ, ਤੇ ਜਿਹੜੇ ਇੱਧਰੋਂ ਉੱਠ ਕੇ ਉੱਧਰ ਗਏ ਆ ਮੁਸਲਮਾਨ ਭਾਈਚਾਰਾ ਆਪਣਾ, ਉਹਨਾਂ ਨੂੰ ਉਹ ਆਦਤ ਆ ਬਜ਼ੁਰਗਾਂ ਨੂੰ, ਜਾਂ ਜਿਹੜੇ ਆਦਤ ਨਹੀਂ, ਇੱਕ ਰੀਝ ਆ, ਰੀਝ ਕਹਿ ਸਕਦੇ ਆ, ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਇਸੇ ਤਰੀਕੇ ਨਾਲ ਹੀ ਹੋਇਆ, ਇਹਨਾਂ ਦੇ ਕੋਈ ਸੱਜਣ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ, ਕਿਹੜੇ ਜ਼ਿਲ੍ਹੇ ਤੋਂ ਆਏ ਹੋ? ਉਹਨੇ ਦੱਸਿਆ ਕਿ ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਕਿਹੜਾ ਪਿੰਡ? ਤਹਿਸੀਲ ਬਟਾਲਾ ਜੀ। ਇਹਨਾਂ ਕਿਹਾ ਕਿਹੜਾ ਪਿੰਡ ਹੈ? ਮਚਰਾਵਾਂ। ਜਦੋਂ ਮਚਰਾਵਾਂ ਇਹਨਾਂ ਦੇ ਕੰਨੀਂ ਪਿਆ ਤੇ ਇਹਨਾਂ ਨੂੰ ਇੰਜ ਲੱਗਿਆ ਵੀ ਜਿੱਦਾਂ ਵੀ ਅਸੀਂ ਪਹੁੰਚ ਹੋ ਗਈ ਨਾ, ਜਿੱਦਾਂ ਇੱਕ ਖਿੱਚ ਜਿਹੀ ਪਈ। ਚਲੋ, ਉਹਨਾਂ ਦੇ ਨਾਲ ਇਹਨਾਂ ਦਾ ਥੋੜ੍ਹਾ ਥੋੜ੍ਹਾ ਰਾਬਤਾ, ਗੱਲਬਾਤ ਹੁੰਦੀ ਰਹੀ। ਇਹਨਾਂ ਬਜ਼ੁਰਗ, ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ, ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਵਿਖਾਓ।
ਪਿੱਛੋਂ ਨਹੀਂ ਹਟਿਆ।
ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚੋਂ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ ਤੇ ਇਹ ਕੁਦਰਤੀ ਅਜੇ ਮਤਲਬ ਹਰੀ ਕਾਇਮ ਆ। ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇੱਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ, ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ, ਪਿਛਲੇ ਸਾਲ ਕੀਤੀ ਸੀ, ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ। ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ। ਤੇ ਉਹ ਵੀਜ਼ੇ ਮਿਲਣ ਦੇ ਨਾਲ ਵਾਹਗਾ ਬਾਰਡਰ ਕ੍ਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਅੱਜ ਜਦੋਂ ਫਿਰ ਤੁਹਾਡੇ ਨਾਲ ਘੁੰਮਦੇ ਪਏ ਸੀ, ਆਪਣੀਆਂ ਯਾਦਾਂ ਸਾਂਝੀਆਂ ਕਰਦੇ ਪਏ ਸੀ।
ਮੈਂ ਜੀ ਇਸ ਪਿੰਡ, ਮੈਂ ਕੈਨੇਡਾ ਵਿੱਚ ਰਹਿੰਦਾ ਆ ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਿਰ ਕੱਢ ਸੇਵਾਦਾਰ ਸੀ ਉਹਨਾਂ ਚੋਂ ਸੀ। ਤੇ ਆਹ ਜਿੰਨੇ ਵੀ ਘਰ, ਗਲੀਆਂ, ਸੱਜਣ ਮਿੱਤਰ, ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ 'ਚ ਰਹਿੰਦੇ ਆ ਤੇ ਉਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ, ਸਾਨੂੰ ਵੀ ਉਦਾਂ ਹੀ ਲੱਗਦਾ ਆ। ਤੇ ਮੈਂ ਖੁਦ ਯਕੀਨ ਕਰੋ ਜੀ ਕਾਫੀ ਸਮੇਂ ਬਾਅਦ ਇਸ ਮਹੱਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਇੱਧਰ ਆਉਂਦੇ ਮਿਲਦੇ ਆ ਤੇ ਮੈਂ ਸਮਝਦਾ ਜੇ ਮੈਨੂੰ ਵਧੀਆ ਲੱਗਣ ਡਿਆ ਤੇ ਨੈਚੁਰਲੀ ਜਿਹੜੇ 80 ਸਾਲਾਂ ਬਾਅਦ ਆਏ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ।
ਜੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਇਹਨਾਂ ਨੇ ਯਾਦਾਂ ਸਾਂਝੀਆਂ ਕੀਤੀਆਂ, ਪੁਰਾਣੇ ਲੋਕਾਂ ਦੇ ਨਾਮ ਲੈ ਰਹੇ ਆ।
ਹਾਂਜੀ, ਜੀ ਜੀ।
ਤੁਹਾਨੂੰ ਕੋਈ ਖਿਆਲ ਚ ਆ ਰਿਹਾ ਕਿ ਪਿੰਡ ਦੇ ਕੌਣ ਕੌਣ ਹੋ ਸਕਦੇ ਸੀ?
ਅਸਲ ਦੇ ਵਿੱਚ ਜੀ ਜਿਹੜਾ ਸਾਡਾ ਪਿੰਡ ਮਚਰਾਵਾਂ ਨਾ, ਇਹ 100% ਹੀ ਬਾਹਰੋਂ ਆ ਕੇ ਬੈਠਾ ਆ। ਇਸ ਪਿੰਡ ਦਾ ਵਾਸੂ ਕੋਈ ਨਹੀਂ ਹੈਗਾ। ਇਹ 100% ਮੁਸਲਮਾਨੀ ਪਿੰਡ ਸੀ, ਉੱਠ ਕੇ ਚਲਾ ਗਿਆ। ਤੇ ਜਿੰਨੇ ਵੀ ਆ ਤਕਰੀਬਨ ਜ਼ਿਆਦੇ ਲਾਇਲਪੁਰ ਤੋਂ, ਉਸ ਤੋਂ ਬਾਅਦ ਸਿਆਲਕੋਟ ਤੋਂ, ਤੇ ਕੁਛ ਕੁ ਘਰ ਆ ਜਿਹੜੇ ਇੱਕ ਦੋ ਹੋਰ ਡਿਸਟ੍ਰਿਕਟ ਮੁਲਤਾਨ।
ਕਿਹੜੇ ਡਿਸਟ੍ਰਿਕਟ ਤੋਂ ਆਏ?
ਇਹ ਲਾਇਲਪੁਰ ਤੋਂ ਆਏ ਆ। ਹਾਂ। ਇਹ ਉਹਨੂੰ ਫੈਸਲਾਬਾਦ ਕਹਿੰਦੇ ਸੀ, ਲਾਇਲਪੁਰ ਕਹਿੰਦੇ।
ਕੌਣ ਕੌਣ ਲੈਣ ਗਿਆ ਇਹਨਾਂ ਨੂੰ?
ਮੈਂ ਤੇ ਮੇਰੇ ਬ੍ਰਦਰ ਤੇ ਉਹਨਾਂ ਤੋਂ ਇਲਾਵਾ ਨੂਰਪੁਰ ਤੋਂ ਪੰਜ ਚਾਰ ਸੱਜਣ ਸੀ, ਇੱਕ ਦੋ ਮਚਰਾਵਾਂ ਤੋਂ ਹੋਰ ਸੀਗੇ।
ਇਹਨਾਂ ਦੀ ਫੈਮਿਲੀ ਨਾਲ ਕੋਈ ਗੱਲਬਾਤ?
ਨਹੀਂ, ਉਹਨਾਂ ਨਾਲ ਨਹੀਂ, ਪਰ ਉਹ ਤੇ ਬਾਰਡਰ ਦੇ ਦੂਜੇ ਪਾਸੇ ਸੀ, ਅਸੀਂ ਬਾਰਡਰ ਦੇ ਇੱਧਰ ਸੀ। ਇਹਨਾਂ ਨੇ ਹੀ ਉਧਰੋਂ ਬਾਰਡਰ ਕ੍ਰਾਸ ਕੀਤਾ, ਇਮੀਗ੍ਰੇਸ਼ਨ ਕਲੀਅਰ ਕਰਾ ਕੇ ਤੇ ਇੱਧਰ ਜਦੋਂ ਸਾਡੇ ਵਾਲੇ ਪਾਸੇ ਆਏ ਤੇ ਜਿਹੜੇ ਸਾਡੇ ਬਾਰਡਰ ਦੇ ਉੱਤੇ ਮੁਲਾਜ਼ਮ ਭਾਈ ਸਾਹਿਬ ਨੇ, ਉਹ ਉਹਨਾਂ ਨੇ ਇਹਨਾਂ ਨੂੰ ਲਿਆ ਕੇ ਫਿਰ ਸਾਡੇ ਹਵਾਲੇ ਕੀਤਾ। ਫਿਰ ਇਹਨਾਂ ਨੂੰ ਆਪਾਂ ਜੋ ਵੀ ਕਾਗਜ਼ੀ ਕਾਰਵਾਈ ਕਰਾ ਕੇ ਤੇ ਵਾਪਸ ਲੈ ਕੇ ਆਏ।
ਭਾਜੀ, ਇੱਕ ਤੁਹਾਡੇ ਲਈ ਇੱਕ ਪਿੰਡ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਸਾਰੇ ਹੀ ਇਸ ਪਿੰਡ ਤੋਂ ਪੁਰਾਣੇ ਨਹੀਂ ਹੋ।
ਹਾਂਜੀ, ਹਾਂਜੀ।
ਲੇਕਿਨ ਅੱਜ ਉਹ ਜੀ ਬੈਠਾ ਜਿਹੜਾ ਉਸ ਪਿੰਡ ਤੋਂ ਪੁਰਾਣਾ।
ਹਾਂਜੀ, ਮੈਂ ਉਹ ਵਿੱਚ ਸੌਰੀ ਗੱਲ ਰਹਿ ਗਈ। ਉਹ ਐਕਚੁਅਲੀ ਕੀ ਵੀ ਜਿਵੇਂ ਹੁਣ ਸਾਡੇ ਪਿੰਡ ਦਾ ਕੋਈ ਇੱਧਰ ਦੇ ਵਾਸੂ ਨਹੀਂ ਹੈਗੇ, ਸਾਰੇ ਬਾਹਰੋਂ ਆ ਕੇ ਬੈਠੇ ਆ। ਜੇ ਹੁਣ ਅਸੀਂ ਕਹੀਏ ਨਾ ਜਿਹੜੇ ਇਹਨਾਂ ਦੇ ਟਾਈਮ ਦੇ ਕੋਈ ਪਰਿਵਾਰ ਰਹਿ ਗਏ ਹੋਣ, ਫੇਰ ਤੇ ਇਹਨਾਂ ਨੂੰ ਪਤਾ ਹੋਊ ਵੀ ਉਹ ਫਲਾਣੇ ਫਲਾਣੇ ਦਾ ਘਰ ਕਿਹੜਾ ਨਾ। ਹਾਂ, ਇਹਨਾਂ ਨੂੰ ਇਹ ਆ ਵੀ ਜਿਹੜੇ ਲਾਗੇ ਪਿੰਡ, ਜਿੱਦਾਂ ਪੇਜੋ ਚੱਕ ਆ, ਕਿਸ਼ਨਕੋਟ ਆ, ਚੀਮਾ ਖੁੱਡੀ ਆ, ਈਵਨ ਗਾਲੋਵਾਲ, ਇੱਥੇ ਇੱਧਰ ਦੇ ਘਰ ਇੱਥੇ ਰਹਿ ਗਏ ਆ, ਜਿਹੜੇ ਮਤਲਬ ਜਿਹੜੇ ਸਿੱਖ ਤੇ ਹਿੰਦੂ ਪਰਿਵਾਰ ਹੈਗੇ ਸੀ, ਉਹ ਇੱਥੇ ਰਹਿ ਗਏ ਆ, ਉਹ ਤਾਂ ਗਏ ਨਹੀਂ ਨਾ। ਉਹਨਾਂ ਬਾਰੇ ਇਹ ਦੱਸਦੇ ਆ। ਉਹ ਬਜ਼ੁਰਗ ਤੇ ਕਈ ਰੱਬ ਨੂੰ ਪਿਆਰੇ ਹੋ ਗਏ, ਪਰ ਉਹਨਾਂ ਦੀ ਔਲਾਦ ਹੈਗੀ ਆ। ਜੇ ਰੱਬ, ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੀ ਔਲਾਦ, ਇਹਨਾਂ ਦੇ ਸੱਜਣਾ ਮਿੱਤਰਾਂ ਦੇ ਪਰਿਵਾਰ।
ਵੀਜ਼ਾ ਮਿਲਿਆ ਇਹਨਾਂ ਨੂੰ?
ਇਹਨਾਂ ਨੂੰ ਵੀਜ਼ਾ ਮੇਰਾ ਖਿਆਲ 45 ਦਿਨ ਦੀ ਐਂਟਰੀ ਹੈ ਇਹਨਾਂ ਦੀ, 45 ਦਿਨ ਰੁਕ ਸਕਦੇ ਆ, ਪਰ ਮੇਰਾ ਖਿਆਲ ਮਤਲਬ ਚਲੇ ਜਾਣਗੇ ਜਲਦੀ।
ਭਾਜੀ, ਮੈਂ ਇਹੀ ਪੁੱਛ ਰਿਹਾ ਸੀ ਕਿ ਜਦੋਂ ਇਹ ਗਲੀਆਂ ਦੇ ਵਿੱਚ ਫਿਰਦੇ ਪਏ ਆ, ਜਦੋਂ ਦੱਸਦੇ ਪਏ ਸੀ ਕਿ ਇੱਥੇ ਛੱਪੜ ਇੰਨਾ ਵਾ ਜਾਂ ਸੱਜੇ ਘਰ ਮੇਰਾ ਸੀ, ਹਾਂਜੀ, ਹਾਂਜੀ, ਜਾਂ ਫਲਾਣੇ ਦਾ, ਉਹ ਅਹਿਸਾਸ ਕਿਵੇਂ ਦਾ ਲੱਗਦਾ? ਕਿਉਂਕਿ
ਮੈਂ ਜੋ ਹੋ ਰਿਹਾ, ਤੁਹਾਨੂੰ ਕੀ ਫੀਲ ਹੋ ਰਿਹਾ?
ਮੈਂ ਜੀ ਖੁਦ ਇਸ ਪਿੰਡ 'ਚ ਜੰਮਿਆ ਪਲਿਆ ਆ ਤੇ ਇਹ ਜਿਹੜਾ ਛੱਪੜ ਜਾਂ ਹੋਰ ਮਸੀਤ ਆ ਜਾਂ ਖੂਹ ਆ, ਇਹ ਮੈਂ ਆਪਣੇ ਅੱਖੀਂ ਵੇਖੇ ਆ। ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ। ਹੁਣ ਤੇ ਖੈਰ ਘਰ ਬਾਉਂਡਰੀਆਂ ਵਾਲੀਆਂ ਗਈਆਂ, ਉਦੋਂ ਕਾਫੀ ਤੌੜ, ਮਤਲਬ ਵਿਗ੍ਹਾ 6 ਕਨਾਲ ਥਾਂ ਖਾਲੀ ਹੁੰਦਾ ਸੀ, ਕਾਫੀ ਜਗ੍ਹਾ ਨਾ। ਪੂਰਾ ਖੂਹ ਸੀ, ਮਸੀਤ ਸੀ, ਇੱਧਰ ਛੱਪੜ ਸੀਗਾ ਤੇ ਮਤਲਬ ਜਿੱਦਾਂ ਇਹ ਦੱਸ ਰਹੇ ਆ, ਮਤਲਬ ਮੈਂ ਉਹ ਚੀਜ਼ਾਂ ਅੱਖੀਂ ਵੇਖੀਆਂ ਨੇ।
ਉਹ ਅਹਿਸਾਸ ਕਿਵੇਂ ਦਾ ਲੱਗਦਾ? ਕਿਉਂਕਿ ਤੁਸੀਂ ਤੇ ਬਚਪਨ 'ਚ ਖੇਡੇ ਹੋ ਤੇ ਉਹਨਾਂ ਨੇ ਤੇ ਪਿੰਡ ਹੰਡਾਇਆ ਵੀ ਆ,
ਫੀਲਿੰਗ
ਉਹ ਵੀ 6 ਕਨਾਲ ਥਾਂ
ਕਿ ਅੱਜ ਇੱਕ ਐਸਾ ਗੈਸਟ ਹੀ ਕਹਿ ਸਕਦੇ ਆ, ਇੱਕ ਮਹਿਮਾਨ ਆ ਤੁਹਾਡੇ।
ਜੀ, ਮੈਂ ਸਮਝਦਾ ਆ ਕਿ ਜਿੰਨੇ ਵੀ ਆਪਣੇ ਇੱਧਰੋਂ ਉੱਠ ਕੇ ਗਏ ਆ, ਚਾਹੇ ਬਹੁਤੇ ਤੇ ਚਾਹੇ ਰੱਬ ਨੂੰ ਪਿਆਰੇ ਹੋ ਗਏ, ਜੋ ਅਗਾਂਹ ਉਹਨਾਂ ਦੇ ਵਾਰਸ ਵੀ ਹੈਗੇ ਜਿਹੜੇ ਮਤਲਬ ਉੱਥੇ ਜਾ ਕੇ ਪੈਦਾ ਹੋਏ ਆ, ਮਤਲਬ ਮੇਰੀ ਤੇ ਅਪੀਲ ਆ ਸਰਕਾਰਾਂ ਦੋਵਾਂ ਨੂੰ ਕਿ ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਇੱਥੋਂ ਤੱਕ ਉਹ ਆਪਣੇ ਖਰਚੇ ਤੇ ਭੇਜਣ ਵੇਖਣ ਲਈ, ਇੱਧਰਲੇ ਉੱਧਰ ਜਾਣ। ਉੱਧਰਲੀ ਸਰਕਾਰ ਨੂੰ ਵੀ ਵੀਜ਼ਾ ਨਰਮ ਚਾਹੀਦਾ ਤੇ ਇੱਧਰਲੀ ਨੂੰ ਵੀ ਚਾਹੀਦਾ ਵੀ ਉਹ ਕਮ ਸੇ ਕਮ ਪਬਲਿਕ ਦੇ ਆਉਣ ਦੇ ਨਾਲ, ਜਿਹੜੀ ਪਬਲਿਕ ਹੈ ਨਾ, ਇੱਕ ਪੁਲ ਦਾ ਕੰਮ ਕਰਦੀ ਆ, ਤੇ ਜੇ ਪੁਲ ਕਾਇਮ ਹੋਊ ਤੇ ਖਰੇ ਮਤਲਬ ਕਾਫੀ ਹੱਦ ਤੱਕ ਜਿਹੜੀ ਖੁੰਦਕਬਾਜ਼ੀ ਘਟ ਸਕਦੀਆਂ।
ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਅੱਜ ਮੈਨੂੰ ਲੱਗਦਾ ਕੋਈ ਫਰਕ ਤੇ ਨਹੀਂ ਹੈਗਾ।
ਨਾ ਜੀ, ਧਰਤੀ ਉਹੀ ਆ, ਲੀਕ ਹੀ ਵੱਜੀ ਆ, ਸੇਮ ਹੀ ਧਰਤੀ ਆ, ਸੇਮ ਹੀ ਲੋਕ ਆ।
ਕਿਉਂਕਿ ਅੱਜ ਉਹ ਬੈਠੇ ਆ ਆ ਕੇ ਤੇ ਉਹਨਾਂ ਨੂੰ ਵੀ ਅਹਿਸਾਸ ਨਹੀਂ ਲੱਗਦਾ ਪਿਆ ਕਿ ਉਹ ਕਹਿੰਦੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ।
ਮੈਂ ਕਿਹਾ ਜੀ ਸਵੇਰੇ ਜਦੋਂ ਰੋਟੀ ਖਾਣ ਲੱਗੇ ਤੇ ਉਹ ਪਰੌਂਠੇ ਬਣਾਏ ਸੀ ਮੂਲੀ ਵਾਲੇ, ਤੇ ਇਹਨਾਂ ਨੂੰ ਇੱਕ ਉਹ ਪਰੌਂਠੀ ਦਿੱਤੀ ਦਹੀਂ ਨਾਲ ਮੱਖਣ, ਤੇ ਮੇਰੇ ਮਿਸਿਜ਼ ਕਹਿਣ ਲੱਗੇ ਵੀ ਬਾਬਾ ਜੀ ਹੋਰ ਇੱਕ ਲੈ ਲਓ, ਤੇ ਕਹਿਣ ਲੱਗੇ ਨਹੀਂ ਪੁੱਤ, ਇੱਕ ਹੀ ਖਾਣੀ ਆ, ਜੇ ਹੋਰ ਲੋੜ ਹੋਊ ਮੈਂ ਬਾਅਦ ਚ ਫੇਰ ਖਾ ਲੂੰ, ਆਪਣਾ ਹੀ ਘਰ ਆ।
ਹਾਂ।
ਮਤਲਬ ਉਹ ਲਫ਼ਜ਼ ਛੋਟਾ ਜਿਹਾ ਪਰ ਡੂੰਘਾ ਬੜਾ, ਮਤਲਬ ਇੱਕ ਮਤਲਬ ਵਿਸ਼ਵਾਸ ਆ ਕਿ ਮੈਂ ਜਿੱਥੇ ਆਇਆ ਬਹੁਤ ਸੇਫ ਆ, ਵੀ ਯਾਨੀ ਕਿ ਇੰਨਾ ਵਿਸ਼ਵਾਸ ਹੈ, ਕੌਨਫੀਡੈਂਸ ਦੇ ਵਿੱਚ ਮਤਲਬ ਇੱਥੇ ਤੁਹਾਡੇ ਵਿੱਚ ਬੈਠੇ ਆ।